ਤਰਨ ਦੇ ਵਿੱਚ ਫਾਇਰਿੰਗ ਹੋਈ ਹੈ। ਸਿੱਧਾ ਰੁਖ ਕਰਦੇ ਹਾਂ ਤਰਨਤਾਰਨ ਦੀ ਖਬਰ ਦਾ। PRTC ਦੀ ਬੱਸ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ। ਦੋ ਧਿਰਾਂ ਦੇ ਵਿਚਾਲੇ ਝਗੜਾ ਹੋਇਆ ਸੀ ਤੇ ਝਗੜੇ ਦੌਰਾਨ ਬੱਸ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ। ਵਾਲ-ਵਾਲ ਬਚਿਆ ਡਰਾਈਵਰ ਤੇ ਕੰਡਕਟਰ। ਦੱਸਿਆ ਜਾ ਰਿਹਾ ਕਿ ਮੌਜੂਦਾ ਪੰਚਾਇਤ ਦਾ ਦੂਜੇ ਧੜੇ ਦੇ ਨਾਲ ਟਕਰਾਅ ਹੋਇਆ। ਦੋਵੇਂ ਧਿਰਾਂ ਦੇ ਵਿੱਚ ਝਗੜੇ ਦੌਰਾਨ ਬੱਸ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ ਗਈਆਂ। ਹਾਲਾਂਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ। ਉਸ ਤੋਂ ਬਾਅਦ ਜਿਹੜੇ ਰੋਡਵੇਜ਼ ਦੇ ਕਰਮਚਾਰੀ ਨੇ ਉਹਨਾਂ ਨੇ ਵੀ ਵਿਰੋਧ ਜਤਾਇਆ ਤੇ ਕਰੜੀ ਕਾਰਵਾਈ ਦੀ ਮੰਗ ਕੀਤੀ ਗਈ ਹੈ।
ਵੀ ਦੋ ਗੋਲੀਆਂ।
ਔਰ ਇਹ ਫੋਟੋ ਲੱਗੀ ਹੋਈ ਹੈ, ਤਸਵੀਰ ਲੱਗੀ ਹੋਈ ਹੈ, ਮੈਂ ਕਲੀਅਰ ਕਰ ਦਵਾਂ, ਗੁੱਗੂ ਗਿੱਲ ਦੀ ਤਸਵੀਰ ਬੱਸ ਦੇ ਉੱਤੇ ਲੱਗੀ ਹੋਈ ਹੈ, ਜਿਸ ਦੇ ਤਸਵੀਰ ਦੇ ਉੱਤੇ ਗੋਲੀ ਲੱਗੀ ਹੋਈ ਹੈ। ਦੋ ਧਿਰਾਂ ਦੇ ਵਿਚਾਲੇ ਇਹ ਆਪਸ 'ਚ ਝੜਪ ਸੀ ਔਰ ਗੋਲੀਬਾਰੀ ਤੱਕ ਪਹੁੰਚ ਗਈ। ਬੱਸ ਦੇ ਉੱਤੇ ਜਾ ਕੇ ਗੋਲੀਆਂ ਲੱਗੀਆਂ। ਰੁਖ ਕਰਦੇ ਹਾਂ ਸਿਧਾਰਥ ਅਰੋੜਾ, ਸਾਡੇ ਸਹਿਯੋਗੀ ਇਸ ਸਮੇਂ ਤਰਨਤਾਰਨ ਤੋਂ ਸਾਡੇ ਨਾਲ ਨੇ। ਸਿਧਾਰਥ, ਕੀ ਕੁਝ ਜਾਣਕਾਰੀ ਹੈ ਇਸ ਪੂਰੇ ਮਾਮਲੇ 'ਚ? ਬੱਸ ਦੇ ਵਿੱਚ ਕੋਈ ਸਵਾਰ ਸੀ ਜਾਂ ਆਖਿਰ ਬੱਸ ਕਿਵੇਂ ਵਿਚਾਲੇ ਆ ਗਈ ਇਸ ਪੂਰੀ ਝੜਪ ਦੇ?
ਬਿਲਕੁਲ, ਜੇ ਗੱਲ ਕੀਤੀ ਜਾਵੇ ਤਾਂ ਜਿਹੜੀ ਗੋਲੀ ਚੱਲਣ ਦੀ ਘਟਨਾ ਸਾਹਮਣੇ ਆਈ ਹੈ, ਦੱਸਦੀ ਕਿ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਨੇ ਤਰਨਤਾਰਨ ਦੇ ਪਿੰਡ ਝਬਾਲ ਦੇ ਵਿੱਚ ਆਏ ਹੋਏ ਸੀ ਔਰ ਝਬਾਲ ਤੋਂ ਅਗਲੇ ਬੰਨੇ ਪੰਜਵੜ ਪਿੰਡ ਦੇ ਵਿੱਚ ਉਹਨਾਂ ਦੀ ਇੱਕ ਰੈਲੀ ਸੀ ਔਰ ਰੈਲੀ ਤੋਂ ਕੁਝ ਹੀ ਦੂਰੀ ਤੇ ਮੂਸਾ ਪਿੰਡ ਹੈ, ਜਿੱਥੇ ਸਵੇਰੇ ਇੱਕ ਝੜਪ ਹੁੰਦੀ ਹੈ ਦੋ ਧਿਰਾਂ ਦੇ ਵਿੱਚ, ਇੱਕ ਬੱਸ ਖੜੀ ਹੁੰਦੀ ਹੈ ਤੇ ਗੋਲੀ ਚੱਲਦੀ ਹੈ, ਜਿਸ ਦੀ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੈ। ਹਾਲਾਂਕਿ ਇਸ ਦੇ ਵਿੱਚ ਦੱਸਿਆ ਜਾ ਰਿਹਾ ਕਿ ਇੱਕ ਵਿਅਕਤੀ ਇਸ ਮਾਮਲੇ 'ਚ ਜ਼ਖਮੀ ਹੋਇਆ। ਫਿਲਹਾਲ ਝੜਪ ਕਿਸ ਗੱਲ ਤੋਂ ਹੋਈ ਹੈ ਇਹ ਸਪਸ਼ਟ ਨਹੀਂ ਹੋ ਪਾ ਰਿਹਾ ਔਰ ਪਿੰਡ ਦੀ ਪੰਚਾਇਤ ਦਾ ਮਸਲਾ ਜਿਹੜਾ ਜ਼ਰੂਰ ਇਸ ਮਾਮਲੇ 'ਚ ਦੱਸਿਆ ਜਾ ਰਿਹਾ ਔਰ ਪੁਲਿਸ ਜਿਹੜੀ ਇਸ ਮਾਮਲੇ ਦੀ ਬਰੀਕੀ ਨਾਲ ਜਾਂਚ ਕਰ ਰਹੀ ਹੈ। ਹਾਲਾਂਕਿ ਜਿਸ ਜਗ੍ਹਾ ਤੇ ਰੈਲੀ ਤੇ ਉਸ ਤੋਂ ਕੁਝ ਹੀ ਦੂਰੀ ਤੇ ਮੂਸਾ ਪਿੰਡ ਹੈ ਔਰ ਇਹ ਝੜਪ ਜਿਹੜੀ ਹੈ ਮੂਸਾ ਪਿੰਡ ਦੇ ਵਿੱਚ ਸਾਹਮਣੇ ਆਈ, ਜਿਸ ਤੋਂ ਬਾਅਦ ਪੁਲਿਸ ਵੱਲੋਂ ਜਿਹੜੀ ਹੈ ਚੌਕਸੀ ਹੋਰ ਵਧਾ ਦਿੱਤੀ ਗਈ ਅਤੇ ਜੇ ਗੱਲ ਕੀਤੀ ਜਾਵੇ ਤਾਂ ਪੁਲਿਸ ਨੇ ਜਿਹੜਾ ਆਪਣਾ ਚੌਕਸੀ ਵਧਾਉਣ ਦੇ ਨਾਲ ਨਾਲ ਸਿਕਿਉਰਿਟੀ ਦੇ ਪੁਖਤਾ ਪ੍ਰਬੰਧ ਵੀ ਜਿਹੜੇ ਨੇ ਉਸ ਜਗ੍ਹਾ ਕੀਤੇ। ਹਾਲਾਂਕਿ ਜਿਹੜੇ ਬੰਦਿਆਂ ਨੂੰ ਗੋਲੀ ਲੱਗੀ ਹੈ ਔਰ ਜਿਹੜੇ ਦੂਸਰੇ ਧਿਰ ਵੱਲੋਂ ਗੋਲੀ ਚਲਾਈ ਗਈ ਉਸ ਦੀ ਵੀ ਜਿਹੜੀ ਹੈ ਜਾਂਚ ਪੜਤਾਲ ਪੁਲਿਸ ਕਰ ਰਹੀ ਹੈ। ਜੀ।
ਸ਼ੁਕਰੀਆ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ ਇਸ ਪੂਰੀ ਗੱਲਬਾਤ ਦੇ ਲਈ। ਤਾਂ ਪੁਲਿਸ ਜਾਂਚ ਕਰ ਰਹੀ ਹੈ ਇਸ ਪੂਰੇ ਮਾਮਲੇ ਦੀ ਜੋ ਗੋਲੀਆਂ ਚੱਲੀਆਂ।